ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੀਵਾਨ ਸਿੰਘ, ਪਿੰਡ ਅਨੰਦਪੁਰ, ਸਰਪੰਚ, ਇਲਾਕਾ ਨਿਵਾਸੀਆਂ ਨੂੰ ਇਹ ਆਪਣੇ ਦਿਵਾਲੀ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਕਿ ਹਰ ਘਰ ਦੇ ਵਿੱਚ ਖੁਸ਼ੀ ਆਵੇ, ਖੁਸ਼ੀਆਂ ਭਰਿਆ ਤਿਉਹਾਰ ਹੋਵੇ। ਤੇ ਨਾਲ ਹੀ ਮੈਂ ਇਹ ਅਰਦਾਸ ਵੀ ਕਰਦਾ ਭਈ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਸਾਡਾ ਭਵਿੱਖ ਹੈ, ਸਾਡਾ ਹੈਗਾ ਆਪਣੇ ਨੌਜਵਾਨ ਪੀੜ੍ਹੀ, ਇਹ ਨਸ਼ਿਆਂ ਦੇ ਰੁਝਾਨ ਤੋਂ ਪਰਮਾਤਮਾ ਇਹਨਾਂ ਨੂੰ ਰੋਕੇ ਤੇ ਖੇਡਾਂ ਵੱਲ ਜਾਂ ਹੋਰ ਚੰਗੇ ਕੰਮਾਂ ਵੱਲ ਇਹਨਾਂ ਦਾ ਧਿਆਨ ਹੋਵੇ, ਤਾਂ ਜੋ ਇਹਨਾਂ ਦਾ ਭਵਿੱਖ ਵਧੀਆ ਬਣ ਸਕੇ। ਦੀਵਾਲੀ ਅਤੇ ਬੰਦੀ ਛੋੜ ਦਿਵਸ ਦੇ ਉੱਤੇ ਸਮੁੱਚੀ ਤਾਇਨਾਤ ਨੂੰ ਇਹ ਵਧਾਈ ਦਿੰਦਾ ਕਿ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਅੱਜ ਦੇ ਦਿਨ, ਦੀਵਾਲੀ ਦੇ ਦਿਨ, ਸ੍ਰੀ ਹਰਗੋਬਿੰਦ ਸੱਚੇ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਚੋਂ 52 ਰਾਜਿਆਂ ਨੂੰ ਰਿਹਾ ਕਰਕੇ ਹਰਿਮੰਦਰ ਸਾਹਿਬ ਆਏ ਤੇ ਉਹਦੇ ਖੁਸ਼ੀ ਵਿੱਚ ਦੀਪਮਾਲਾ ਕੀਤੀ। ਮੈਂ ਸਮੁੱਚੇ ਲੋਕਾਂ ਅਗਾੜੀ ਇਹ ਅਪੀਲ ਕਰਦਾ ਭਈ ਦੀਵਾਲੀ ਜਿਹੜੀ ਆ ਬਿਲਕੁਲ ਸਾਦਗੀ ਨਾਲ ਮਨਾਈ ਜਾਵੇ। ਪਟਾਕੇ ਆਮ ਜੋ ਆਪਾਂ ਇਹ ਪ੍ਰਦੂਸ਼ਣ ਖਰਾਬ ਫੈਲਦਾ ਹੈ ਜਾਂ ਹੋਰ ਵੀ ਕਈ ਤਰ੍ਹਾਂ ਦੇ ਸਾਨੂੰ ਇਹ ਨੁਕਸਾਨਦਾਇਕ ਹੈ, ਤੇ ਇਹ ਇਹਨਾਂ ਚੀਜ਼ਾਂ ਦੇ ਰਹਿਤ ਦੀਵਾਲੀ ਮਨਾਈ ਜਾਵੇ। ਮੈਂ ਦੁਬਾਰਾ ਫਿਰ ਆਪਣੀ ਸਮੁੱਚੀ ਪੰਚਾਇਤ ਵੱਲੋਂ ਦੀਵਾਲੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ। ਤੇ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सदगुरु टूर एंड ट्रैवल, अब विदेश जाना हुआ आसान। ऑस्ट्रेलिया, यूके और पूरे यूरोप के लिए study and visitor visa, Dubai visa से लेकर वर्क परमिट तक। अब बिना किसी एडवांस के पेमेंट सिर्फ वीजा लगने के बाद। Malaysia visa with work, पुर्तगाल, इटली, ग्रीस, फ्रांस, जर्मनी भी भरोसेमंद सुविधा। साथ ही महिलाओं के लिए सिंगापुर में ब्यूटी पार्लर व होटल रिसेप्शन और दुबई में होम वर्क के लिए विशेष अवसर। आज ही संपर्क करो।